ਕਿਵੇਂ ਸਰਬਜੀਤ ਕੌਰ ਜਦੋਂ ਵਾਪਸ ਆਪਣੇ ਘਰ ਆਈ ਤੇ ਉਸ ਦਾ ਸਵਾਗਤ ਕਿਸ ਤਰ੍ਹਾਂ ਬੈਂਡ ਬਾਜਿਆਂ ਦੇ ਨਾਲ ਕੀਤਾ, ਸਾਰੀ ਗੱਲ ਤੁਹਾਨੂੰ ਦੱਸ ਦਿੰਨੇ ਆ। ਇਹ ਸਾਰਿਆਂ ਨੇ ਭਵਿੱਖਬਾਣੀ ਕਰਤੀ ਸੀ ਕਿ ਇਹ ਜ਼ਿਆਦਾ ਦੇਰ ਉੱਥੇ ਪਾਕਿਸਤਾਨ ਦੇ ਵਿੱਚ ਨਹੀਂ ਰਹਿੰਦੀ। ਚਾਹੇ ਇਸ ਨੇ ਕਿਹਾ ਕਿ ਮੈਂ ਪਿਆਰ ਕੀਤਾ, ਮੈਂ ਉਸ ਨੂੰ ਨਿਭਾਉਂਗੀ, ਜੋ ਮੈਂ ਵਾਅਦੇ ਕੀਤੇ, ਕਸਮਾਂ ਦਿੱਤੀਆਂ, ਉਹ ਸਾਰੀਆਂ ਪੂਰੀਆਂ ਕਰੂੰ, ਪਰ ਲੋਕਾਂ ਨੇ ਪਹਿਲਾਂ ਹੀ ਭਵਿੱਖਬਾਣੀ ਕਰਤੀ ਸੀ ਕਿ ਇਹ ਚਾਰ ਦਿਨ ਦਾ ਹੀ ਚੰਗਾ ਲੱਗਦਾ। ਜਦੋਂ ਖਾਣ ਲਈ ਰੋਟੀ ਨਾ ਮਿਲੀ ਤਾਂ ਵਾਪਸ ਇਸ ਨੂੰ ਆਪਣਾ ਘਰ ਚੇਤੇ ਆਉਣਾ, ਇਹਦਾ ਰਿਜ਼ਲਟ ਤਾਂ ਬਾਅਦ ਚ ਮਿਲਣਾ ਜਿਹੜਾ ਇਹਨੇ ਕਾਰਾ ਕੀਤਾ। ਤੇ ਹੋਇਆ ਵੀ ਉਸੇ ਤਰ੍ਹਾਂ। ਕੋਈ ਜ਼ਿਆਦਾ ਦਿਨ ਵੀ ਨਹੀਂ ਲੰਘੇ, ਇਹ ਵੀ ਨਹੀਂ ਕਹਿ ਸਕਦੇ ਕਿ ਕਾਫੀ ਸਾਲਾਂ ਬਾਅਦ ਇਸ ਨੂੰ ਅਹਿਸਾਸ ਹੋਇਆ ਆਪਣੀ ਗਲਤੀ ਦਾ। ਇਹਨੇ ਤਾਂ ਕੁਝ ਦਿਨਾਂ ਬਾਅਦ ਹੀ ਕਹਿਤਾ ਕਿ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੇਰੇ ਤੋਂ ਵੱਡਾ ਗੁਨਾਹ ਹੋ ਗਿਆ, ਮੈਂ ਜੋ ਇਹ ਕੰਮ ਕਰ ਬੈਠੀ, ਹੁਣ ਮੈਂ ਇਸ ਦਲਦਲ ਦੇ ਵਿੱਚ ਫਸ ਗਈ ਤੇ ਮੈਨੂੰ ਇਸ ਦੇ ਵਿੱਚੋਂ ਕੋਈ ਕੱਢ ਲਵੇ। ਮੇਰਾ ਇੱਥੇ ਬੜਾ ਬੁਰਾ ਹਾਲ ਆ, ਮੈਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ, ਪਾਉਣ ਨੂੰ ਕੱਪੜੇ ਨਹੀਂ ਮਿਲਦੇ ਤੇ ਪੈਰਾਂ ਦੇ ਵਿੱਚ ਚੱਪਲਾਂ ਤੱਕ ਨਹੀਂ ਨਸੀਬ ਹੋਈਆਂ। ਉਸਨੇ ਕਿਹਾ ਕਿ ਮੈਂ ਇੱਥੇ ਕਰੋੜਾਂ ਦੀ ਮਾਲਕਣ ਸੀ ਤੇ ਅੱਜ ਪਾਈ ਪਾਈ ਨੂੰ ਮੁਹਤਾਜ ਹੋ ਗਈ। ਇਨਸਾਨ ਗਲਤੀਆਂ ਤਾਂ ਕਰ ਬੈਠਦਾ, ਪਰ ਉਸਦਾ ਜੋ ਖਾਮਿਆਜਾ ਉਸ ਨੂੰ ਬੜਾ ਭੁਗਤਣਾ ਪੈਂਦਾ। ਪਹਿਲਾਂ ਜਦੋਂ ਗਲਤੀ ਕਰਦਾ ਉਸ ਨੂੰ ਇਹ ਅਹਿਸਾਸ ਹੁੰਦਾ ਕਿ ਮੈਂ ਤਾਂ ਬੜਾ ਸਹੀ ਆ, ਮੇਰੇ ਵਰਗਾ ਕੋਈ ਸਿਆਣਾ ਇਨਸਾਨ ਹੀ ਇਸ ਧਰਤੀ ਤੇ ਨਹੀਂ, ਮੇਰੇ ਵਰਗਾ ਚੰਗਾ ਵੀ ਕੋਈ ਨਹੀਂ ਜਿੰਨਾ ਮੈਂ ਸੋਚਦਾ, ਲੋਕਾਂ ਦੀ ਤਾਂ ਸੋਚ ਉੱਥੋਂ ਤੱਕ ਜਾ ਹੀ ਨਹੀਂ ਸਕਦੀ। ਪਰ ਜਦੋਂ ਗਲਤੀ ਕਰ ਬੈਠਦਾ ਤਾਂ ਉਸ ਨੂੰ ਬਾਅਦ ਦੇ ਵਿੱਚ ਪਛਤਾਵੇ ਤੋਂ ਇਲਾਵਾ ਕੁਛ ਨਹੀਂ ਮਿਲਦਾ, ਕਿਉਂਕਿ ਜੋ ਗਲਤੀ ਕਰਦਾ ਉਸ ਦੀ ਸਜ਼ਾ ਉਸ ਨੂੰ ਜ਼ਰੂਰ ਮਿਲਦੀ ਆ। ਇਸ ਨੂੰ ਪਹਿਲਾਂ ਇੰਜ ਲੱਗਿਆ ਕਿ ਸ਼ਾਇਦ ਮੈਂ ਆਪਣੇ ਜੋ ਚਾਅ ਮੇਰੇ ਰਹਿ ਗਏ ਸੀ ਅਧੂਰੇ ਉਸ ਨੂੰ ਪੂਰੇ ਕਰ ਲਵਾਂਗੀ, ਪਰ ਜੋ ਉਸਨੇ ਗਲਤੀ ਕੀਤੀ ਉਸ ਨੂੰ ਉਸ ਦੀ ਬੜੀ ਭੈੜੀ ਸਜ਼ਾ ਮਿਲੀ, ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਗਈ। ਜਦੋਂ ਉੱਥੇ ਗਈ ਲੋਕਾਂ ਨੇ ਵੀ ਇਸ ਦਾ ਜੋ ਚੰਗਾ ਮਾਣ ਤਾਣ ਕੀਤਾ, ਜੋ ਬਣਦਾ ਸੀ ਇਸ ਦੀ ਬੜੀ ਇੱਜ਼ਤ ਕੀਤੀ। ਇਸ ਨੂੰ ਲੱਗਿਆ ਕਿ ਸ਼ਾਇਦ ਮੇਰੀ ਉੱਥੇ ਤਾਂ ਇੱਜ਼ਤ ਹੀ ਬੜੀ ਹੋਵੇਗੀ, ਮੈਂ ਇਹਨਾਂ ਤੋਂ ਤਕੜੀ ਹਾਂ, ਤੇ ਰੋਹਬ ਵੀ ਬੜਾ ਉਹਨਾਂ ਉੱਪਰ ਇਹ ਮਾਰਦੀ ਸੀ ਕਿ ਤੁਹਾਡੇ ਤਾਂ ਪੱਲੇ ਹੀ ਕੱਖ ਨਹੀਂ, ਮੈਂ ਉੱਥੇ ਕਰੋੜਾਂ ਦੀ ਮਾਲਕਣ ਸੀ। ਤੇ ਉਹਨਾਂ ਨੇ ਵੀ ਬੜਾ ਇਸ ਨੂੰ ਚੰਗੀ ਇਸ ਦੀ ਛਿੱਤਰ ਪਰੇਡ ਕੀਤੀ ਕਿ ਤੂੰ ਚਾਹੇ ਉੱਥੇ ਅਰਬਾਂ ਖਰਬਾਂ ਦੀ ਮਾਲਕਣ ਹੋਵੇਂ, ਪਰ ਸਾਡੇ ਜੇ ਇੱਥੇ ਰਹਿਣਾ ਤਾਂ ਤੈਨੂੰ ਸਾਡੀ ਗੁਲਾਮ ਬਣ ਕੇ ਰਹਿਣਾ ਪਊ, ਸਾਡੇ ਅੰਡਰ ਰਹਿਣਾ ਪਊ।
ਤੇ ਇਸ ਨੂੰ ਬੜਾ ਉਹਨਾਂ ਨੇ ਜਲੀਲ ਕੀਤਾ, ਤੂੰ ਚਾਹੇ ਉੱਥੇ ਜਿੱਡੀ ਮਰਜ਼ੀ ਸ਼ਾਹੂਕਾਰਨੀ ਆ, ਤੇਰੀ ਉੱਥੇ ਚੱਲਦੀ ਸੀ, ਪਰ ਇੱਥੇ ਸਾਡੀ ਚੱਲਦੀ ਆ। ਜਿਵੇਂ ਅਸੀਂ ਤੈਨੂੰ ਖਾਣ ਨੂੰ ਰੋਟੀ ਦੇਵਾਂਗੇ, ਉਹੀ ਤੈਨੂੰ ਰੋਟੀ ਖਾਣੀ ਪਊ, ਜੋ ਪਾਉਣ ਨੂੰ ਕੱਪੜੇ ਦੇਵਾਂਗੇ, ਉਹੀ ਤੈਨੂੰ ਕੱਪੜੇ ਪਾਉਣੇ ਪੈਣੇ ਆ। ਤੇ ਹੋਇਆ ਵੀ ਉਸੇ ਤਰ੍ਹਾਂ, ਇਸ ਨੂੰ ਬੜਾ ਉਹਨਾਂ ਨੇ ਤੰਗ ਪਰੇਸ਼ਾਨ ਕੀਤਾ ਤੇ ਹਾਰ ਕੇ ਇਸ ਨੇ ਵੀ ਫਿਰ ਗੁਹਾਰ ਲਗਾਈ ਕਿ ਮੈਨੂੰ ਇੱਥੋਂ ਕੋਈ ਕੱਢ ਲਿਓ, ਮੈਨੂੰ ਬਚਾ ਲਓ, ਮੇਰਾ ਬੜਾ ਬੁਰਾ ਹਾਲ ਆ, ਇੱਥੇ ਰਹਿਣਾ ਬੜਾ ਔਖਾ। ਪਿਆਰ ਦੀਆਂ ਪੀਂਘਾਂ ਪਹਿਲਾਂ ਉਸਨੇ ਪਾ ਤਾਂ ਲਈਆਂ, ਪਰ ਜਦੋਂ ਨਿਭਾਉਣ ਦੀ ਵਾਰੀ ਆਈ ਤਾਂ ਉਸ ਨੂੰ ਪਤਾ ਲੱਗਿਆ ਕਿ ਇਹ ਬੜਾ ਔਖਾ ਕੰਮ ਆ। ਮੈਂ ਆਪਣੇ ਬੱਚੇ ਨੂੰ ਵੀ ਛੱਡ ਕੇ ਗਲਤੀ ਕੀਤੀ, ਕਿਉਂਕਿ ਉਸ ਬੱਚਿਆਂ ਦਾ ਕੀ ਕਸੂਰ ਜਿਨ੍ਹਾਂ ਉੱਪਰ ਹੁਣ ਮਾਨਸਿਕ ਤਣਾਅ ਉਹਨਾਂ ਨੂੰ ਝੱਲਣਾ ਪੈ ਰਿਹਾ ਕਿ ਉਹਨਾਂ ਦੀ ਜੋ ਮਾਂ ਨੇ ਗਲਤੀ ਕੀਤੀ, ਆਖਰ ਉਹਨਾਂ ਬੱਚਿਆਂ ਨੂੰ ਵੀ ਨਾਲ ਸਜ਼ਾ ਭੁਗਤਣੀ ਪਈ, ਕਿਉਂਕਿ ਸਮਾਜ ਦੇ ਤਾਨੇ ਮਿਹਣੇ ਵੀ ਇੱਕ ਸਜ਼ਾ ਇਸੇ ਲਈ ਕਿਹਾ ਜਾਂਦਾ ਕਿ ਸਮਾਜ ਦੀਆਂ ਇੱਕ ਸੀਮਾਵਾਂ ਹੁੰਦੀਆਂ ਜਿਨ੍ਹਾਂ ਨੂੰ ਪਾਰ ਕਰਨ ਤੇ ਸਮਾਜ ਵੀ ਆਪਣੇ ਮੁਤਾਬਕ ਸਜ਼ਾ ਦਿੰਦਾ। ਕਾਨੂੰਨ ਤਾਂ ਸਜ਼ਾ ਦੇਊ ਜਿਹੜਾ ਉਸ ਨੂੰ ਤੋੜੂ, ਪਰ ਜਿਹੜਾ ਸਮਾਜ ਦੇ ਨਿਯਮਾਂ ਦੀ ਉਲੰਘਣਾ ਕਰਦਾ ਉਸ ਨੂੰ ਵੀ ਸਜ਼ਾ ਭੁਗਤਣੀ ਪੈਂਦੀ ਆ। ਤੇ ਕਿਉਂਕਿ ਸਮਾਜ ਦੇ ਵਿੱਚ ਰਹਿਣ ਲਈ ਵੀ ਕੋਈ ਕਾਇਦੇ ਕਾਨੂੰਨ ਆ, ਇਸ ਨਹੀਂ ਤਾਂ ਹਰ ਕੋਈ ਆਪਣੀ ਮਰਜ਼ੀ ਨਾਲ ਜਿੱਥੇ ਕੋਈ ਮਰਜ਼ੀ ਤੁਰਿਆ ਫਿਰੇ। ਤਾਂ ਹੀ ਤਾਂ ਲੋਕ ਕਹਿੰਦੇ ਨੇ ਕਿ ਵਿਆਹ ਸ਼ਾਦੀ ਇਹ ਵੇਖ ਕੇ ਆਪਣੇ ਹੱਥੀਂ ਮਾਪੇ ਕਰਦੇ ਨੇ ਕਿ ਸਾਡੇ ਬੱਚੇ ਤੋਂ ਕੋਈ ਗਲਤੀ ਨਾ ਹੋਵੇ। ਸਾਨੂੰ ਸਮਾਜ ਦੇ ਵਿੱਚ ਰਹਿਣ ਲਈ ਉਹਨਾਂ ਦੀ ਜੋ ਸਾਰੀਆਂ ਸ਼ਰਤਾਂ ਮੰਨਣੀਆਂ ਪੈਂਦੀਆਂ, ਉਹਨਾਂ ਦੇ ਅਨੁਸਾਰ ਹੀ ਚੱਲਣਾ ਪੈਂਦਾ। ਤੇ ਹੁਣ ਸਰਬਜੀਤ ਨੇ ਜੋ ਗਲਤੀ ਕੀਤੀ, ਉਸ ਨੂੰ ਉਸ ਦੀ ਸਜ਼ਾ ਮਿਲ ਰਹੀ ਆ, ਉਹ ਭੁਗਤ ਰਹੀ ਆ। ਹੁਣ ਆਉਣ ਵਾਲੇ ਸਮੇਂ 'ਚ ਵੇਖੋ ਉਸ ਦੇ ਨਾਲ ਹੋਰ ਕੀ ਕੀ ਹੁੰਦਾ।